ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਅਪਡੇਟ, ਮੈਂ ਮਨਪ੍ਰੀਤ ਸਿੰਘ। ਇਸ ਸਮੇਂ ਅਸੀਂ ਮੌਜੂਦ ਹਾਂ ਪਟਿਆਲੇ ਜ਼ਿਲ੍ਹੇ ਦੇ ਪਿੰਡ ਧਬਲਾਨ ਵਿਖੇ, ਜਿਹੜਾ ਪਟਿਆਲੇ ਜ਼ਿਲ੍ਹੇ ਦਾ ਬਹੁਤ ਵੱਡਾ ਪਿੰਡ ਹੈ। ਇੱਥੇ ਪਿੰਡ ਨਾਲ ਇਤਿਹਾਸਕ ਚੀਜ਼ਾਂ ਵੀ ਬਹੁਤ ਜੁੜੀਆਂ ਹੋਈਆਂ ਨੇ। ਮੈਂ ਕੋਸ਼ਿਸ਼ ਕਰਦਾ ਵੀ ਹਰ ਇੱਕ ਉਸ ਚੀਜ਼, ਉਸ ਇਤਿਹਾਸ ਤੱਕ ਪਹੁੰਚਿਆ ਜਾਵੇ। ਜਿਵੇਂ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ, ਇੱਕ ਬਹੁਤ ਪੁਰਾਣੀ ਇਮਾਰਤ ਬਣੀ ਹੋਈ ਹੈ। ਮੈਂ ਕੈਮਰਾਮੈਨ ਨੂੰ ਕਹੂੰ ਹੋਈ ਹੈ, ਤੁਸੀਂ ਦੇਖ ਰਹੇ ਹੋ ਇਸ ਇਮਾਰਤ ਦੇ ਨਾਲ ਬਹੁਤ ਐਸੀਆਂ ਪਿੰਡ ਦੀਆਂ ਕਹਿ ਲਈਏ ਜਾਂ ਇੱਥੇ ਦੇ ਬਜ਼ੁਰਗਾਂ ਦੀਆਂ, ਬਹੁਤ ਅਹ, ਨੌਜਵਾਨਾਂ ਦੀਆਂ ਬੜੀਆਂ ਯਾਦਾਂ ਜੁੜੀਆਂ ਹੋਈਆਂ ਨੇ। ਪਰ ਇਹਨਾਂ ਪਿੰਡ ਦੇ ਲੋਕਾਂ ਦਾ ਕਹਿਣਾ ਇਹ ਆ ਵੀ ਇਹ ਜਿਹੜਾ ਕਿਲ੍ਹਾ ਬਣਿਆ ਹੋਇਆ, ਇਹ ਸਰਕਾਰੀ ਸਕੂਲ ਧਬਲਾਨ ਦਾ, ਜੋ ਪਿੰਡ ਦਾ ਸਕੂਲ ਆ, ਉਹਦੇ ਵਿੱਚ ਬਣਿਆ ਹੋਇਆ ਹੈ। ਪਰ ਜਿਹੜੇ ਪਿੰਡ ਦੇ ਲੋਕ ਨੇ ਇਹ ਗੱਲ ਕਹਿ ਰਹੇ ਨੇ ਵੀ ਇਹ ਕਿਲ੍ਹਾ ਮਹਾਰਾਜਾ ਹੀਰਾ ਸਿੰਘ ਜਾਂ ਉਹਨਾਂ ਦੇ ਪਿਤਾ ਜੀ ਸਨ ਸਰਦਾਰ ਸੁੱਖਾ ਸਿੰਘ ਹੋਰੀ, ਵੀ ਉਹਨਾਂ ਨੇ ਬਣਾਇਆ ਗਿਆ। ਪਰ ਅਸੀਂ ਇਤਿਹਾਸਕ ਸਰੋਤ, ਕਈ ਇਤਿਹਾਸ ਅਸੀਂ ਬਹੁਤ ਸਾਰਾ ਦੇਖੇ ਆ, ਪਰ ਸਾਨੂੰ ਕਿਤੇ ਇਹ ਕਿਲ੍ਹੇ ਦਾ ਮਹਾਰਾਜਾ ਹੀਰਾ ਸਿੰਘ, ਸਰਦਾਰ ਸੁੱਖਾ ਸਿੰਘ ਹੋਰਾਂ ਦੇ ਅਹ, ਅਹ, ਜਿੰਨਾ ਉਹਨਾਂ ਦਾ ਇਤਿਹਾਸ ਆ, ਉਹਦੇ ਨਾਲ ਸਾਨੂੰ ਕਿਤੇ ਵੀ ਕੋਈ ਇਸ ਕਿਲ੍ਹੇ ਦੇ ਜਿਹੜੇ ਸਰੋਤ ਨੇ ਉਹ ਨਹੀਂ ਮਿਲੇ। ਪਰ ਅੱਜ ਅਸੀਂ ਇਹ ਕੋਸ਼ਿਸ਼ ਕਰ ਰਹੇ ਹਾਂ ਵੀ ਇਸ ਕਿਲ੍ਹੇ ਬਾਰੇ ਪੂਰੀ ਜਾਣਕਾਰੀ ਤੁਹਾਡੇ ਸਾਹਮਣੇ ਅਸੀਂ ਲੈ ਕੇ ਆਵਾਂਗੇ। ਕੋਸ਼ਿਸ਼ ਕਰਦੇ ਹਾਂ ਵੀ ਇਸ ਕਿਲ੍ਹੇ ਦੇ ਅੰਦਰ ਜਾ ਕੇ ਉਹ ਦੇਖੀਏ ਵੀ ਕਿਵੇਂ ਬਣਿਆ ਹੋਇਆ ਅੰਦਰੋਂ, ਕੀ ਇਹਦੀ ਬਣਾਵਟ ਹੈ ਜਿਹੜੀ, ਕਿਵੇਂ ਇਹ ਢਾਂਚਾ ਤਿਆਰ ਕੀਤਾ ਗਿਆ, ਕੀ ਇਹ ਕਿਲ੍ਹਾ ਵਾਕਈ ਹੀ ਮਹਾਰਾਜਾ ਹੀਰਾ ਸਿੰਘ ਹੋਰਾਂ ਨੇ ਬਣਾਇਆ ਸੀ। ਆਪਾਂ ਕੋਸ਼ਿਸ਼ ਕਰਾਂਗੇ ਵੀ ਇਸ ਪਿੰਡ ਦੇ ਉਹਨਾਂ ਲੋਕਾਂ ਨਾਲ ਵੀ ਗੱਲਬਾਤ ਕਰੀਏ। ਹੁਣ ਆਪਾਂ ਤੁਹਾਨੂੰ ਇਸ ਕਿਲ੍ਹੇ ਦੇ ਅੰਦਰੋਂ ਜਿਹੜੇ ਆ ਦ੍ਰਿਸ਼ ਆ ਉਹ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਆ ਜਿਹੜੀ ਹਾਲਤ ਬਣੀ ਹੋਈ ਆ ਪੌੜੀਆਂ ਦੀ, ਦੇਖ ਰਹੇ ਹੋ ਤੁਸੀਂ, ਬੜੀ ਖਸਤਾ ਹਾਲਤ ਦੇ ਵਿੱਚ ਪੌੜੀਆਂ ਨੇ। ਪਰ ਚਲੋ ਅਸੀਂ ਤੇ ਚੜ੍ਹ ਗਏ, ਅਣਜਾਣ ਬੰਦੇ ਵਾਸਤੇ ਬੜਾ ਔਖਾ ਹੋ ਜਾਂਦਾ ਇੱਥੇ ਆਉਣਾ। ਅਸੀਂ ਪਹਿਲਾਂ ਅੱਜ ਤੋਂ ਦਸ ਕੁ ਸਾਲ ਪਹਿਲਾਂ ਉੱਪਰ ਚੜ੍ਹਿਆ ਸੀ ਮੈਂ ਕਿਲ੍ਹੇ ਦੇ, ਪਰ ਅੱਜ ਦਸ ਸਾਲ ਬਾਅਦ ਉੱਪਰ ਆਉਣ ਦਾ ਮੌਕਾ ਮਿਲਿਆ। ਕੋਸ਼ਿਸ਼ ਕਰ ਰਹੇ ਹਾਂ ਵੀ ਅਸੀਂ ਹੁਣ ਤੀਜੇ ਫਲੋਰ ਤੇ ਜਾਈਏ। ਜਿਹੜੀਆਂ ਪੌੜੀਆਂ ਨੇ ਇਹਨਾਂ ਦੇ ਨਾਲ ਇਹ ਲੱਕੜ ਜਿਹੜੀ ਨਾਲ ਆ ਸਪੋਰਟ ਵਾਸਤੇ ਲੱਕੜ ਲੱਗੀ ਹੋਈ ਆ, ਬੜੀ ਮਜ਼ਬੂਤ ਲੱਕੜ ਲੱਗੀ ਹੋਈ ਆ ਜੀ। ਪਰ ਜਿਹੜੀ ਹਾਲਤ ਆ ਇਸ ਸਮੇਂ ਪੌੜੀਆਂ ਦੀ ਵੀ ਬੜੀ ਖਸਤਾ ਹੋਈ ਪਈ ਆ, ਕਿਉਂਕਿ ਐਸੀਆਂ ਜਦੋਂ ਇਮਾਰਤਾਂ ਦੇ ਉੱਪਰ ਕੋਈ ਚੜ੍ਹਦਾ ਹੈ ਤੇ ਥੋੜਾ ਰਿਸਕ ਵੀ ਹੁੰਦਾ ਬਹੁਤ ਜ਼ਿਆਦਾ। ਆ ਦੇਖੋ, ਜਿਹੜੀਆਂ ਪੌੜੀਆਂ ਨੇ ਟੁੱਟੀਆਂ ਹੋਈਆਂ ਨੇ। ਅਸੀਂ ਇਦੋਂ ਉੱਪਰਲੀ ਜਿਹੜੀ ਫਲੋਰ ਆ ਉਹਦੇ ਉੱਪਰ ਜਾ ਰਹੇ ਹਾਂ। ਬੇਸ਼ੱਕ ਇਹ ਜਿਹੜੀਆਂ ਹਾਲਤ ਆ ਕਿਲ੍ਹੇ ਦੀ ਤੁਸੀਂ ਦੇਖ ਰਹੇ ਹੋ, ਬੜੀ ਨਾਜ਼ੁਕ ਬਣੀ ਹੋਈ ਆ ਹਾਲਤ। ਪੌੜੀਆਂ ਨੇ ਜਿਹੜੀਆਂ, ਇਹ ਛੱਤ ਦੇ ਉੱਪਰ ਅਸੀਂ ਜਿਹੜੀ ਤੇ ਖੜੇ ਆ ਹੁਣ, ਇਹ ਘੜਿਆਂ ਦੇ ਉੱਪਰ ਬਣੀ ਹੋਈ ਛੱਤ ਆ ਜੀ। ਤੇ ਆਹ ਦੇਖੋ, ਇਹ ਜਿਹੜਾ ਇੱਧਰ ਦੂਸਰੇ ਫਲੋਰ ਦਾ ਜਿਹੜਾ ਇਹ ਲੈਂਟਰ ਆ ਇੱਕਦਮ ਧੱਸ ਗਿਆ, ਪਰ ਪਿੱਛੇ ਬਸੋਂ ਬਹੁਤ ਆ। ਇੱਧਰ ਪਿੰਡ ਦੀ ਆ ਜਿਹੜੀ ਬਸੋਂ ਮੈਂ ਦਿਖਾ ਦਵਾਂ, ਪਿੰਡ ਦੀ ਬਸੋਂ ਬਹੁਤ ਜ਼ਿਆਦਾ ਆ। ਕੱਲ੍ਹ ਨੂੰ ਕੋਈ ਨਫਾ ਨੁਕਸਾਨ ਹੁੰਦਾ ਹੈ ਤਾਂ ਇਸ ਲਈ ਕੌਣ ਜ਼ਿੰਮੇਵਾਰ ਹੈ?
ਪਰ ਕਿਤੇ ਨਾ ਕਿਤੇ ਸਰਕਾਰ ਨੂੰ ਵੀ ਇੱਥੇ ਜਿਹੜੀ ਆ ਗੌਰ ਕਰਨ ਦੀ ਲੋੜ ਹੈ। ਐਸੀਆਂ ਇਮਾਰਤਾਂ ਨੇ ਜਿਹੜੀਆਂ, ਉਹਨਾਂ ਨੂੰ ਸਾਂਭਣ ਦੀ ਲੋੜ ਹੈ। ਇਹ ਵੀ ਇੱਕ ਕਿਲ੍ਹਾ ਜਿਹੜਾ ਧਬਲਾਨ ਪਿੰਡ ਦਾ, ਤੇ ਕੋਈ ਨਾ ਕੋਈ ਰਾਜ਼ ਆਪਣੇ ਅੰਦਰ ਲੈ ਕੇ, ਆਪਣੇ ਅੰਦਰ ਸਮਾ ਕੇ ਬੈਠਾ। ਸਾਡੀ ਇਹੀ ਕੋਸ਼ਿਸ਼ ਆ ਵੀ ਇਹ ਦਿਖਾਈਏ, ਕਿਲ੍ਹੇ ਬਾਰੇ ਹੋਰ ਜਾਣਕਾਰੀ ਜਿਹੜੀ ਉੱਭਰ ਕੇ ਸਾਡੇ ਸਾਹਮਣੇ ਆਵੇ। ਪਰ ਹਾਲੇ ਤੱਕ ਆ ਤੁਸੀਂ ਆ ਦੇਖ ਰਹੇ ਹੋ, ਇਹ ਚਿਮਨੀ ਬਣੀ ਹੋਈ ਆ ਜੀ। ਇਸ ਸਮੇਂ ਅਸੀਂ ਸੈਕੰਡ ਫਲੋਰ ਦੇ ਉੱਪਰ ਆ। ਜਿਹੜੀ ਆ ਛੱਤ ਤੁਸੀਂ ਦੇਖ ਰਹੇ ਹੋ, ਇਹ ਘੜੇ ਦੱਬੇ ਹੋਏ ਨੇ ਜੀ। ਮੁੱਦੇ ਮਾਰ ਕੇ ਘੜੇ, ਉਹਨਾਂ ਦੇ ਉੱਪਰ ਲੈਂਟਰ ਪਾਇਆ ਗਿਆ ਘੜਿਆਂ ਦੇ ਉੱਪਰ। ਇਹ ਕਿਉਂ ਪਾਇਆ ਜਾਂਦਾ ਸੀ? ਕਿਉਂਕਿ ਜਿਹੜੀਆਂ ਛੱਤ ਹੁੰਦੀ ਸੀ, ਇਹ ਕਹਿੰਦੇ ਵੀ ਥੱਲੇ ਜਿਹੜਾ ਇਹ ਘੜਿਆਂ ਨਾਲ ਅੱਜ ਵੀ ਪਾਉਂਦੇ ਨੇ ਇਸ ਤਰ੍ਹਾਂ ਛੱਤਾਂ, ਵੀ ਛੱਤ ਆ ਜਿਹੜੀ ਥੱਲੇ ਜਿਹੜਾ ਕਮਰਾ ਹੁੰਦਾ ਸੀ ਉਹ ਠੰਡਾ ਰਹਿੰਦਾ ਸੀ ਤਾਂ ਪਾਉਂਦੇ ਸੀ। ਤੇ ਜਿਹੜਾ ਉੱਪਰ ਇਹ ਜਿਹੜਾ ਆਪਣਾ ਸੈਕਿੰਡ ਫਲੋਰ ਹੈ, ਇਹਦੀ ਛੱਤ ਤੁਸੀਂ ਉੱਪਰ ਦੇਖ ਰਹੇ ਹੋ ਕਿਵੇਂ ਗਲੀ ਪਈ ਹੈ ਇਹ ਛੱਤ। ਨੀਚੇ ਠੀਕ ਸੀ ਥੋੜੀ, ਪਰ ਕੋਸ਼ਿਸ਼ ਐਂ ਆ ਵੀ ਇਸ ਕਿਲ੍ਹੇ ਬਾਰੇ ਵੱਧ ਤੋਂ ਵੱਧ ਜਾਣਕਾਰੀ ਤੁਹਾਡੇ ਸਾਹਮਣੇ ਲੈ ਕੇ ਆਈਏ। ਆਹ ਦੇਖੋ ਕਿੰਨੇ ਵਧੀਆ ਜਿਹੜੇ ਬੜੇ ਵਧੀਆ ਢੰਗ ਨਾਲ ਜਿਹੜੇ ਆਹ ਨੇ ਵਾਧਰੇ ਕੀਤੇ ਹੋਏ ਨੇ ਗੇਟਾਂ ਦੇ ਬਾਹਰ। ਤੇ ਅੰਦਰ ਦੂਜਾ ਫਲੋਰ ਆ ਜੀ। ਆ ਪਿੰਡ ਸਾਹਮਣੇ ਪਿੰਡ ਦੇਖ ਰਹੇ ਹੋ ਤੁਸੀਂ। ਆ ਚਿੜੀਆਂ ਪੰਛੀ ਇੱਥੇ ਇਹਨਾਂ ਨੇ ਘਰ ਬਣਾ ਰੱਖਿਆ। ਹੁਣ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਪਿੰਡ ਦੇ ਉਹਨਾਂ ਮੋਹਤਬਰ ਬੰਦਿਆਂ ਨਾਲ ਰਾਬਤਾ ਕੀਤਾ ਜਾਵੇ। ਇੱਕ ਵਾਰੀ ਅਸੀਂ ਕਿਲ੍ਹੇ ਦੀ ਜਿਹੜੀ ਆਲੇ ਦੁਆਲੇ ਨੀਚੇ ਜਾ ਕੇ ਜਿਹੜੀ ਅਹ ਆਸੇ-ਪਾਸੇ ਜਿਵੇਂ ਹਾਲਤ ਜਿਹੜੀ ਬਾਹਲੀ ਜ਼ਿਆਦਾ ਖਸਤਾ ਹੋਈ ਹੋਈ ਆ, ਉਹ ਦਿਖਾਉਣ ਦੀ ਅਸੀਂ ਤੁਹਾਨੂੰ ਕੋਸ਼ਿਸ਼ ਕਰਾਂਗੇ। ਉੱਪਰ ਜਿਹੜੇ ਇਹ ਦਰਖਤ ਸੀਗੇ ਕੱਟੇ ਹੋਏ ਨੇ, ਇਹ ਕਿਲ੍ਹੇ ਦੀਆਂ ਦੀਵਾਰਾਂ ਦੇ ਵਿੱਚੋਂ ਨਿਕਲ ਕੇ ਬਾਹਰ ਆ ਗਏ ਸੀ, ਕੱਟ ਕੇ ਉੱਪਰ ਹੀ ਸਿੱਟ ਦਿੱਤੇ ਗਏ ਨੇ। ਤੇ ਇਹ ਤੁਸੀਂ ਦੇਖ ਰਹੇ ਹੋ ਕਿਲ੍ਹਾ, ਉੱਪਰੋਂ ਛੱਤ ਜਿਹੜੀ ਬਿਲਕੁਲ ਉਸੇ ਤਰ੍ਹਾਂ ਪਈ ਆ, ਥੋੜੀ ਜਿਹੀ ਦਬੀ ਹੋਈ ਆ ਪਰ ਧਸੀ ਹੋਈ ਆ ਥੋੜੀ ਜਿਹੀ, ਪਰ ਖਤਰੇ ਵਾਲਾ ਕੰਮ ਹੁੰਦਾ ਹੈ ਕਿਉਂਕਿ ਐਸੀਆਂ ਜਿਹੜੀਆਂ ਇਮਾਰਤਾਂ ਹੁੰਦੀਆਂ ਨੇ ਵੈਸੇ ਡਿੱਗਦੀਆਂ ਤਾਂ ਨਹੀਂ ਹੁੰਦੀਆਂ, ਕਿਉਂਕਿ ਉਹਨਾਂ ਰਾਜੇ ਮਹਾਰਾਜਿਆਂ ਨੇ ਬੜੇ ਸੁਚੱਜੇ, ਬੜੇ ਬਹੁਤ ਸੋਹਣੇ ਢੰਗ ਨਾਲ ਇਹ ਇਮਾਰਤਾਂ ਬਣਾਈਆਂ ਹੁੰਦੀਆਂ ਨੇ। ਇਹ ਨੀਚੇ ਜਿਹੜੀ ਬਿਲਡਿੰਗ ਇਮਾਰਤ ਤੁਸੀਂ ਦੇਖ ਰਹੇ ਹੋ, ਇਹ ਧਬਲਾਨ ਹਾਈ ਸਕੂਲ ਦੀ ਇਮਾਰਤ ਹੈ। ਇਹ ਬਾਅਦ ਵਿੱਚ ਬਣੀ, ਪਹਿਲਾਂ ਕਲਾਸਾਂ ਇਸ ਕਿਲ੍ਹੇ ਵਿੱਚ ਹੀ ਲੱਗਦੀਆਂ ਹੁੰਦੀਆਂ ਸਨ। ਅੱਜ ਤੋਂ ਜੇ ਗੱਲ ਕਰੀ ਜਾਵੇ ਵੀ ਚਾਲੀ ਪੰਤਾਲੀ ਸਾਲ ਪਹਿਲਾਂ ਇਸ ਕਿਲ੍ਹੇ ਦੇ ਅੰਦਰ ਸਕੂਲ ਵੀ ਹੁੰਦਾ ਸੀ। ਆ ਅਸੀਂ ਧਬਲਾਨ ਪਿੰਡ ਦਾ ਜੋ ਕਿਲ੍ਹਾ ਉਹਨੂੰ ਕਵਰ ਕਰ ਰਹੇ ਸੀ। ਸਾਡੇ ਨਾਲ ਇੱਥੇ ਕੁਝ ਪਿੰਡ ਦੇ ਮੋਹਤਬਰ ਬੰਦੇ, ਬਜ਼ੁਰਗ ਸਾਡੇ ਨਾਲ ਹਾਜ਼ਰ ਨੇ। ਬਾਪੂ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਅਸੀਂ ਨਾ ਕਿਲ੍ਹੇ ਤੇ ਕੰਮ ਕਰ ਰਹੇ ਹਾਂ ਜੀ, ਤੁਹਾਡੇ ਪਿੰਡ ਦੇ ਕਿਲ੍ਹੇ ਤੇ, ਵੀ ਉਹਦੇ ਬਾਰੇ ਸਾਨੂੰ ਥੋੜਾ ਜਿਹਾ ਦੱਸਣਾ, ਚਾਨਣਾ ਪਾਓ।
ਚਾਨਣਾ ਕੀ ਪਾਉਣਾ, ਉਹ ਕਿਲ੍ਹੇ 'ਚ ਜਵਾਕ ਪੜ੍ਹਦੇ ਤੇ।
ਅੱਛਾ ਜੀ।
ਹੁਣ ਹੁਣ
ਇਹ ਕਿੰਨਾ ਕਿੰਨਾ ਸਮਾਂ ਹੋ ਗਿਆ ਉਦੋਂ ਬੰਦ ਹੋਏ ਨੂੰ ਇਹਨੂੰ, ਇਹ ਕਲਾਸਾਂ ਲੱਗਣੀਆਂ, ਪੜ੍ਹਨਾ?
ਬੰਦ ਹੋਏ ਨੂੰ ਇਹਨੂੰ ਤਾਂ ਚਾਲੀ ਚਾਲੀ ਪੰਤਾਲੀ ਸਾਲ ਹੋ ਗਏ।
ਨਾ ਨਾ, ਚਾਲੀ ਨਹੀਂ, ਪੰਤਾਲੀ।
ਤੇ ਇਹ ਪੱਕਾ ਤੁਹਾਨੂੰ ਕਲੀਅਰ ਆ ਵੀ ਇਹ ਨਾਭਾ ਰਿਆਸਤ ਦਾ ਕਿਲ੍ਹਾ ਸੀ?
ਨਾਭੇ ਦੇ ਕਿਲੇ ਦੀ, ਰਾਜੇ ਦਾ ਕਿਲ੍ਹਾ ਸੀ।
ਜੀ।
ਹਾਂ।
ਤੇ ਦੂਜੀ ਗੱਲ ਇਹਦੇ ਤੇ ਆ ਵੀ ਜਿਹੜਾ ਹੁਣ ਇਹ ਕਿਲ੍ਹਾ ਹੈ, ਇਹਦੀ ਸਰਕਾਰ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਵੀ ਉਹਦੀ ਹਾਲਤ ਆ ਜਿਹੜੀ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਆ, ਵੀ ਉਹ ਕਿਸੇ ਟਾਈਮ ਵੀ ਕੋਈ ਐਸੀ ਅਣਸੁਖਾਵੀ ਘਟਨਾ ਵਾਪਰਦੀ ਆ ਤਾਂ ਨੁਕਸਾਨ ਬਹੁਤ ਹੋ ਸਕਦਾ, ਸਰਕਾਰ ਨੂੰ ਕੀ ਸੁਨੇਹਾ ਲਾਉਣਾ ਚਾਹੁੰਦੇ ਹੋ?
ਹੋ ਸਕਦਾ ਜੀ ਇਹ।
ਇਹ ਤਾਂ ਹੁਣ ਇਹ ਤਾਂ ਬੜੇ ਕੰਧਾਂ ਨੇ ਬੜੀਆਂ ਬੜੀਆਂ ਹੁਣ ਤਾਂ ਰਿਹਾ।
ਉਹ ਸੋਹਣੀ ਆ ਸਮਝਾ ਗੱਲ ਕਹਿਣਾ ਜੀ, ਐ ਸਮਝਾ। ਉਹਦੀਆਂ ਜੜਾਂ ਨਿਕਲ ਗਈਆਂ ਜੀ, ਕਿਲੇ ਦੀਆਂ ਜੜਾਂ ਲਿਕੜੀ ਪਈਆਂ ਨੇ, ਬਰਬਾਦ ਹੋਇਆ ਪਿਆ। ਇਹ ਨਹੀਂ ਪਤਾ ਕਦ ਢਹਿ ਸਕਦਾ ਉਹ।
ਜਿਵੇਂ ਉਹਦੇ ਆਲੇ ਦੁਆਲੇ ਦਰਖਤ ਬਹੁਤ ਵੱਡੇ ਵੱਡੇ ਸੀਗੇ, ਉਹ ਦਰਖਤ ਹੁਣ ਕੱਟ ਦਿੱਤੇ ਨੇ, ਕਿਤੇ ਨਾ ਕਿਤੇ ਉਹਦੀ ਹਲਚਲ ਹੋਈ ਹੋਣੀ ਮਾੜੀ ਮੋਟੀ।
ਪਿੱਪਲ ਹੋ ਗਏ, ਹੋ ਸਕਦੀ ਹੈ। ਉਹਦਾ ਸਾਰੀ ਜੜਾਂ ਨਿਕਲ ਗਈਆਂ, ਆਲੇ ਦੁਆਲੇ ਬਿਲਡਿੰਗ ਦਾ ਖ- ਗਿਰਨ ਦਾ ਖਤਰਾ ਹੋ ਰਿਹਾ ਉਹਦਾ ਹੈ। ਇਹ ਪਤਾ ਕਦ ਗਿਰ ਸਕਦਾ ਉਹ।
ਇਹ ਫਿਰ ਪਿੰਡ ਵੱਲੋਂ ਕੋਈ ਸਰਕਾਰ ਤੱਕ ਗੁਹਾਰ ਕੀਤੀ ਗਈ, ਸੁਨੇਹਾ ਪੁਕਾਰ ਕਰੀ ਆ ਕੋਈ ਨਹੀਂ?
ਕਿਸੇ ਨੇ ਨਹੀਂ ਕਰੀ ਜੀ ਇਹ ਗੱਲ।
ਅੱਛਾ ਜੀ।
ਹਾਂ।
ਫਿਰ ਹੁਣ ਤੁਸੀਂ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿੰਦੇ ਵੀ ਸਰਕਾਰੀ ਦੀ ਮੁਰੰਮਤ ਕਰੇ, ਪਹਿਲਾਂ ਮਾਮਲੇ ਨੂੰ ਪੁਰਾਣੇ ਨੂੰ ਸਮਝਾਵੇ, ਦਿਖਾਵੇ ਵੀ ਇਹ ਬਣਨਾ ਬਣਨਾ ਚਾਹੀਦਾ ਪਹਿਲੇ ਵਾਂਗੂ।
ਇਹ ਪਟਿਆਲਾ ਤੇ ਨਾਭਾ ਰਿਆਸਤ ਦਾ ਇਹ ਹੱਦ ਸੀ, ਹੱਬ ਸੀ।
ਅੱਜ ਦੀ
ਪਟਿਆਲਾ ਰਿਆਸਤ ਉੱਧਰ ਸੀ, ਨਾਭਾ ਇੱਧਰ ਸੀ।
ਇੱਧਰ ਦੀ।
ਵੀ ਮਹਾਰਾਜਾ ਹੀਰਾ ਸਿੰਘ ਦਾ ਜ਼ਿਕਰ ਆਉਂਦਾ ਵੀ ਉਹ ਇੱਥੇ ਆਉਂਦੇ ਰਹਿੰਦੇ ਸੀ।
ਹਾਂ, ਪਹਿਲਾਂ ਸਾਡੇ ਜੰਮਣ ਤੋਂ ਪਹਿਲਾਂ ਦਾ ਜੀ, ਸਾਨੂੰ ਸਿਆਣੇ ਕਹਿੰਦੇ ਨੇ ਵੀ ਇਹ ਨਾਭਾ ਰਹੇ ਦਾ ਕਿਲ੍ਹਾ ਹੈ।
ਠੀਕ ਹੈ
ਵੀ ਨਾਭੇ ਰਾਜੇ ਦਾ ਬਾਗ ਵੀ ਹੁੰਦਾ ਸੀ ਮੂਹਰੇ ਉਰੇ।
ਜੀ।
ਹਾਂ, ਵੀ ਗੱਲਾਂ ਸੁਣੀਆਂ ਨੇ ਇੱਥੇ, ਰ- ਰਾਜੇ ਵੀ ਅਸੀਂ ਦੇਖ ਨਹੀਂ ਸਕੇ। ਹਾਂ।
ਜਿਵੇਂ ਇਹਨਾਂ ਦੇ, ਕਿਉਂਕਿ ਇਹਨਾਂ ਨੇ ਪਿੰਡ ਵਿੱਚ ਉਹ ਚੀਜ਼ਾਂ ਦੇਖੀਆਂ, ਕਿਲੇ ਦੀ ਕਿਸ ਤਰ੍ਹਾਂ ਦੀ ਉਦੋਂ ਬਣਤਰ ਸੀ, ਪਰ ਹੁਣ ਜੇ ਕਿਲੇ ਦੀ ਹਾਲਤ ਖਸਤਾ ਹੋਈ ਹੋਈ ਆ, ਪਰ ਇਹ ਬਜ਼ੁਰਗ ਵੀ ਇਹੀ ਸੁਨੇਹਾ ਲਾਉਣਾ ਚਾਹੁੰਦੇ ਨੇ ਵੀ ਇਸ ਕਿਲੇ ਦੀ ਮੁਰੰਮਤ ਹੋਵੇ ਜਾਂ ਇਹਨੂੰ ਇੱਕ ਟੂਰਿਸਟ ਪਲੇਸ ਦੇ ਤੌਰ ਤੇ ਮੁਰੰਮਤ ਕਰਾਉਣ ਤੋਂ ਬਾਅਦ ਵਰਤਿਆ ਜਾਵੇ।
ਨਹੀਂ, ਸਕੂਲ ਬੇਸ ਤੇ ਹੀ ਵਰਤਿਆ ਜਾ ਸਕਦਾ ਜੀ।
ਹੈ ਜੀ।
ਸਕੂਲ ਆ ਉੱਥੇ ਵਿੱਚ, ਸਕੂਲ ਦੇ ਬੇਸ ਤੇ ਹੀ ਦੁਬਾਰਾ ਤਿਆਰ ਹੋ ਸਕਦਾ।
ਵੀ ਉਹ ਤਾਂ ਮਜ਼ਬੂਤੀ ਬਹੁਤ ਜ਼ਿਆਦਾ ਬਣੀ ਹੋਈ ਆ, ਕਿਸੇ ਵੀ ਹਾਲਤ ਤੱਕ ਜੇ ਦੇਖਿਆ ਜਾਵੇ ਗਿਰ ਨਹੀਂ ਸਕਦਾ ਨਾ।
ਨਹੀਂ, ਹੁਣ ਤਾਂ ਹਾਲਤ ਨਹੀਂ, ਹਾਲਤ ਹਾਂ ਹਾਲਤ ਹੁਣ ਖਸਤਾ ਜੀ, ਹੁਣ ਕਿਸੇ ਵੀ ਟਾਈਮ ਕੁਛ ਹੋ ਸਕਦਾ, ਗਿਰ ਸਕਦਾ।
ਕਿਵੇਂ ਜੀ, ਕੀ ਕਹਿ ਰਹੇ ਹੋ?
ਮੈਂ ਇਹ ਤਾਂ ਸਕੂਲ ਦੇ ਬੱਚੇ ਹੀ ਪੜ੍ਹ ਰਹੇ ਨੇ ਹੁਣ ਵੀ,
ਜੀ ਜੀ।
ਉਹਦਾ ਬਣਿਆ ਸਕੂਲ ਨਵਾਂ।
ਬਾਰਵੀਂ ਦਾ ਕਰਾ ਲਓ। ਹਾਂ, ਬਾਰਵੀਂ ਦਾ ਤਾਂ ਕੋਈ ਕਰਾ ਨਹੀਂ ਰਿਹਾ।
ਦੇਖੋ, ਇਹ ਵੀ ਹੁਣ ਸਿੱਖਿਆ ਦੀ ਗੱਲ ਕੀਤੀ ਵੀ ਇਹ ਦਸਵੀਂ ਤੱਕ ਤੇ ਸਕੂਲ ਹੈ, ਵੀ ਹੋ ਸਕੇ ਤੇ ਸਾਡਾ ਸਕੂਲ ਬਾਰ੍ਹਵੀਂ ਤੱਕ ਵੀ ਕਰਿਆ ਜਾਵੇ। ਸਰਕਾਰ ਨੂੰ ਵੀ ਇਹ ਐਸੇ ਸ਼ਬਦ ਬੋਲੇ।
ਗੱਲਾਂ ਕਰਦੇ ਹੋ ਇਹ।
ਤੇ ਬਾਕੀ ਚਲੋ ਜਿਹੜੀਆਂ ਗੱਲਾਂ ਨੇ ਇਹਨਾਂ ਦੀਆਂ ਉਹ ਸਹੀ ਨੇ ਆਪਣੀ ਜਗ੍ਹਾ ਤੇ, ਕੋਸ਼ਿਸ਼ ਕਰਾਂਗੇ ਵੀ ਇਹਨਾਂ ਦੀਆਂ ਗੱਲਾਂ ਸਰਕਾਰ ਤੱਕ ਪਹੁੰਚਾਈਆਂ ਜਾਣ। ਜਿਵੇਂ ਅਸੀਂ ਅੱਜ ਧਬਲਾਨ ਪਿੰਡ ਦੇ ਵਿੱਚ ਆਏ ਹੋਏ ਆ, ਇੱਥੇ ਜਿਹੜੀ ਅਸੀਂ ਇਮਾਰਤ ਦੀ ਗੱਲ ਕਰ ਰਹੇ ਸੀ, ਉਹ ਇਸ ਪਿੰਡ ਵਿੱਚ ਜਿਹੜਾ ਕਿਲ੍ਹਾ ਬਣਿਆ ਹੋਇਆ ਉਹਦੀ ਗੱਲ ਕਰ ਰਹੇ ਸੀ, ਕਿਉਂਕਿ ਇਹ ਕਿਲ੍ਹਾ ਜਿਹੜਾ ਨਾਭਾ ਰਿਆਸਤ ਨਾਲ ਜੁੜਿਆ ਹੋਇਆ। ਕਈ ਮੋਹਤਬਰ ਬੰਦਿਆਂ ਦੇ ਸਾਨੂੰ ਇੱਥੇ ਜਿਹੜੇ ਉਹਨਾਂ ਨੇ ਆਪੋ ਆਪਣੇ ਵਿਚਾਰ ਦਿੱਤੇ, ਪਰ ਇਸ ਸਮੇਂ ਸਾਡੇ ਨਾਲ ਸ੍ਰੀ ਬਹਾਦਰ ਖਾਨ ਜੀ, ਸਾਬਕਾ ਮੈਂਬਰ ਮਿਊਨਿਟੀ ਕਮਿਸ਼ਨ ਪੰਜਾਬ, ਉਹ ਸਾਡੇ ਨਾਲ ਮੌਜੂਦ ਨੇ। ਇਹਨਾਂ ਨੇ ਵੀ ਉਸ ਕਿਲ੍ਹੇ ਵਿੱਚ ਪੜ੍ਹੇ ਵੀ ਨੇ, ਹੋਰ ਵੀ ਇਹਨਾਂ ਨੇ ਜਿਹੜਾ ਕਿਲ੍ਹੇ ਦਾ ਜਿਹੜਾ ਮਾਹੌਲ ਸੀ ਉਸ ਸਮੇਂ ਦਾ, ਉਹ ਸਾਰਾ ਇਹਨਾਂ ਨੇ ਦੇਖਿਆ। ਹੁਣ ਇਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਤੁਸੀਂ ਜੀ, ਤੇ ਅਸੀਂ ਉਸ ਕਿਲ੍ਹੇ ਬਾਰੇ ਗੱਲ ਕਰਨੀ ਚਾਹ ਰਹੇ ਹਾਂ ਜਿਹੜਾ ਤੁਹਾਡੇ ਪਿੰਡ ਦੇ ਵਿੱਚ ਹੈ ਜੀ, ਵੀ ਉਸ ਕਿਲ੍ਹੇ ਦੇ ਅਹ, ਜਿਹੜਾ ਨਾਭਾ ਰਿਆਸਤ ਨਾਲ ਗੱਲ ਕਰ ਲਈਏ ਜਾਂ ਹੋਰ ਕਈ ਰਿਆਸਤਾਂ ਨਾਲ ਜੁੜਿਆ ਹੋਇਆ ਕਿਲ੍ਹਾ ਜੀ, ਤੇ ਇਹ ਨਾਭਾ ਤੇ ਪਟਿਆਲਾ ਰਿਆਸਤ ਦੀ ਹੱਬ ਵੀ ਕਹਿ ਸਕਦੇ ਹਾਂ ਇਸ ਨੂੰ, ਤੇ ਇਹਦੇ ਬਾਰੇ ਤੁਸੀਂ ਚਾਨਣਾ ਪਾਓ ਜੀ ਕਿਲ੍ਹੇ ਬਾਰੇ।
ਕਰਦਾ ਮੈਂ ਤੁਹਾਡੀ ਟੀਮ ਨੂੰ। ਇਹ ਕਿਲ੍ਹੇ ਦੀ ਜਿੰਨੀ ਕੁ ਹਿਸਟਰੀ ਮੈਨੂੰ ਪਤਾ ਹੈ, ਮੇਰੀ ਉਮਰ ਕਰੀਬ ਉਣਹੱਤਰ ਸਾਲ ਹੈ ਔਰ ਮੈਂ ਬਚਪਨ 'ਚ ਪਹਿਲੀ ਕਲਾਸ ਤੋਂ ਲੈ ਕੇ ਇਹਦੇ ਵਿੱਚ ਪੜ੍ਹਿਆ। ਸਾਡੀਆਂ ਕਲਾਸਾਂ ਉਦੋਂ ਇਹ ਸਕੂਲ ਦੀ ਬਿਲਡਿੰਗ ਇਹੀ ਸੀਗੀ। ਜਦੋਂ ਮੈਂ ਪੜ੍ਹਾਈ ਸ਼ੁਰੂ ਕੀਤੀ ਕੋਈ ਬਾਹਠ ਦੇ ਵਿੱਚ, ਉੱਨੀ ਸੌ ਬਾਹਠ ਦੇ ਵਿੱਚ, ਇਹ ਪ੍ਰਾਇਮਰੀ ਸਕੂਲ ਸੀ। ਇੱਥੇ ਪ੍ਰਾਇਮਰੀ ਸਕੂਲ ਦੀਆਂ ਕਲਾਸਾਂ ਇੱਥੇ ਹੀ ਲੱਗਦੀਆਂ ਸੀ ਔਰ ਉਸ ਵੇਲੇ ਬੜੀ ਖੂਬਸੂਰਤ ਬਿਲਡਿੰਗ ਸੀ ਇਹ। ਇੰਨੀ ਖੂਬਸੂਰਤ, ਇਹਦੇ ਵਿੱਚ ਕਈ ਰੰਗਾਂ ਦੇ ਸ਼ੀਸ਼ੇ ਲੱਗੇ ਸੀ, ਆਲੇ ਦੁਆਲੇ ਜਿਹੜੀਆਂ ਬਾਰੀਆਂ ਸੀ। ਗੋਲ ਬਿਲਡਿੰਗ ਹੈ, ਆਲੇ ਦੁਆਲੇ ਛੋਟੇ ਕਮਰੇ ਦੇ ਵਿਚਕਾਰ ਵੱਡਾ ਹਾਲ ਬਣਿਆ ਦੋਨੇ ਮੰਜ਼ਿਲਾਂ ਦੇ ਵਿੱਚ। ਇੱਕ ਮੰਜ਼ਿਲ ਥੱਲੋਂ ਮਿੱਟੀ ਦੀ ਭਰੀ ਹੋਈ ਹੈ। ਬਾਕੀ ਸਰਦੀਆਂ ਦੇ ਵਿੱਚ ਅਸੀਂ ਛੱਤ ਦੇ ਉੱਤੇ ਚੜ੍ਹ ਕੇ ਧੁੱਪੇ ਪੜ੍ਹਦੇ ਹੁੰਦੇ ਸੀ। ਉਹ ਜਿਹੜੀ ਆਲੇ ਦੁਆਲੇ ਸ਼ੀਸ਼ੇ ਬੜੇ ਸੋਹਣੇ ਤਰੀਕੇ ਨਾਲ ਫਿੱਟ ਕੀਤੇ ਹੋਏ, ਬੜੀ ਮਤਲਬ ਮਿਹਨਤ ਕੀਤੀ ਹੋਈ ਸੀ ਉਹਨਾਂ ਤੇ। ਉਹਨਾਂ ਦੇ ਵਿੱਚ ਰੰਗ ਸੀਗੇ ਨੀਲਾ, ਲਾਲ, ਹਰਾ, ਪੀਲਾ, ਚਾਰ ਰੰਗ ਦੇ ਸ਼ੀਸ਼ੇ ਹੁੰਦੇ ਸੀ। ਬੜੇ ਸੋਹਣੇ ਲੱਗਦੇ ਸੀ। ਜਦੋਂ ਧੁੱਪ ਪੈਣੀ ਅੰਦਰ ਤੱਕ ਉਹਦੀ ਰੋਸ਼ਨੀ ਆਉਣੀ, ਬੜੀ ਵਧੀਆ ਲੱਗਣੀ। ਔਰ ਕੁਦਰਤੀ ਤੌਰ ਤੇ ਇਸ ਤਰ੍ਹਾਂ ਦਾ ਬਣਿਆ ਹੋਇਆ ਕਿਲ੍ਹਾ ਇਹ ਕਿ ਹਵਾਦਾਰ ਪੂਰਾ। ਉਹਨਾਂ ਸਮਿਆਂ ਦੇ ਵਿੱਚ ਕੋਈ ਪੱਖੇ ਨਹੀਂ ਸੀ ਹੁੰਦੇ, ਬੜੀ ਗਰਮੀ ਦੇ ਵਿੱਚ ਪੂਰਾ ਠੰਡਾ ਰਹਿੰਦਾ ਸੀ, ਸਰਦੀ ਦੇ ਵਿੱਚ ਠੰਡ ਨਹੀਂ ਸੀ ਲੱਗਦੀ। ਇਸ ਤਰ੍ਹਾਂ ਦੀ ਬਿਲਡਿੰਗ ਬਣੀ ਹੋਈ ਹੈ ਔਰ ਬੜੀਆਂ ਚੌੜੀਆਂ ਚੌੜੀਆਂ, ਪੰਜ ਪੰਜ ਛੇ ਛੇ ਫੁੱਟ ਚੌੜੀਆਂ ਕੰਧਾਂ ਨੇ ਇਹਦੀਆਂ।
ਜਿਵੇਂ ਤੁਸੀਂ ਕਹਿ ਰਹੇ ਹੋ ਵੀ ਠੰਡ ਨਹੀਂ ਲੱਗਦੀ, ਅਸੀਂ ਉੱਥੇ ਕਿਲ੍ਹੇ ਦੇ ਅੰਦਰ ਜਾ ਕੇ ਆਏ ਹਾਂ, ਤੇ ਉਹ ਜਿਹੜੀ ਛੱਤ ਬਣੀ ਹੋਈ ਆ ਉਹ ਘੜੇ ਮੁੱਦੇ ਮਾਰ ਕੇ ਛੱਤ ਬਣੀ ਹੋਈ ਆ ਜੀ, ਉਹਦਾ ਕੀ ਕਾਰਨ ਹੋ ਸਕਦਾ?
ਹਾਂਜੀ, ਇਹ ਉਸ ਵੇਲੇ ਦੀਆਂ ਕੁਝ ਵੱਡੀਆਂ ਇੱਟਾਂ ਸੀਗੀਆਂ ਜਿਹਨੂੰ ਪੰਸੇਰੀ ਦੀ ਇੱਟ ਕਹਿੰਦੇ ਸੀ, ਕੁਝ ਛੋਟੀਆਂ ਇੱਟਾਂ ਜਿਹੜੀ ਨਾਨਕਸ਼ਾਹੀ ਇੱਟ ਕਹਿੰਦੇ ਸੀ, ਉਹ ਉਹਦਾ ਉਹਦੀ ਬਿਲਡਿੰਗ ਬਣੀ ਹੋਈ ਹੈ। ਔਰ ਜਿਹੜੀ ਛੱਤ ਹੈ ਉਹ ਵਾਕਈ ਉਹ ਚੂਨੇ ਮਿੱਟੀ ਨਾਲ ਘੜਿਆਂ ਦਾ ਲੈਂਟਰ ਟਾਈਪ ਪਾ ਕੇ ਬਣੀ ਹੋਈ ਆ, ਘੜੇ ਮੂਧੇ ਮਾਰੇ ਹੋਏ, ਕਿਉਂਕਿ ਉਸ ਵੇਲੇ ਵੀ ਅਸੀਂ ਦੇਖਦੇ ਹਾਂ ਜਦੋਂ ਅਸੀਂ ਟਾਟਾਂ ਤੇ ਬਹਿ ਕੇ ਪੜ੍ਹਦੇ ਹੁੰਦੇ ਸੀ, ਕਈ ਵਾਰੀ ਉੱਤੋਂ ਜਿੱਥੋਂ ਕਿਤੇ ਇਹ ਉਖੜ ਜਾਣਾ ਸਾਰਾ ਉਹ ਚੂਨਾ ਮਿੱਟੀ ਦੇਖਣਾ, ਉਹ ਘੜੇ ਦੇ ਵਿੱਚ ਕਦੇ ਘੜੇ ਨਿਕਲਦੇ, ਘੜਿਆਂ ਦੇ ਸੁਰਾਖ ਵੀ ਕਰ ਦੇਣਾ ਸੀ ਸ਼ਰਾਰਤੀ ਬੱਚਿਆਂ ਨੇ ਕਈ ਵਾਰੀ। ਇਸ ਤਰ੍ਹਾਂ ਦੀ ਬਿਲਡਿੰਗ।
ਇਹ ਜਿਹੜਾ ਕਿਲ੍ਹਾ ਜੀ, ਇਹ ਤੁਸੀਂ ਆਪਣਾ ਜੀਵਨ ਵੀ ਇੱਥੇ ਪੜ੍ਹੇ, ਬਹੁਤ ਉਚੇਰੀ ਸਿੱਖਿਆ ਵੀ ਪ੍ਰਾਪਤ ਕੀਤੀ, ਪਰ ਇਹ ਰਿਆਸਤਾਂ ਨਾਲ ਵੀ ਜੁੜਿਆ ਹੋਇਆ ਤੇ ਜਿਹੜੀਆਂ ਤੁਹਾਡੀਆਂ ਕਈ ਯਾਦਾਂ ਨੇ ਇਸ ਕਿਲ੍ਹੇ ਨਾਲ, ਸਾਰੇ ਪਿੰਡ ਦੀਆਂ ਹੀ ਕਹਾਵਾਂ ਮੈਂ, ਜੁੜੀਆਂ ਹੋਈਆਂ ਨੇ।
ਸਾਡਾ ਬਚਪਨ ਉੱਥੇ ਖੇਡਦੇ ਰਹੇ, ਉੱਥੇ ਪੜ੍ਹਦੇ ਰਹੇ, ਜੁੜੀਆਂ ਹੋਈਆਂ ਨੇ ਯਾਦਾਂ। ਅੱਜ ਵੀ ਇੰਨੇ ਸਾਲ ਬੀਤਦੇ ਬਾ- ਬੀਤ ਜਾਣ ਦੇ ਬਾਅਦ ਬਾਵਜੂਦ ਵੀ ਇਸ ਤਰ੍ਹਾਂ ਲੱਗਦਾ ਹੈ ਕਿ ਇੱਕ ਫਿਲਮ ਦੀ ਤਰ੍ਹਾਂ ਸਾਰਾ ਕੁਝ ਸੀਨ ਸਾਹਮਣੇ ਆ ਜਾਂਦਾ ਹੈ। ਔਰ ਇਹ ਵਾਕਈ ਜਿਵੇਂ ਸਾਨੂੰ ਉਸ ਵੇਲੇ ਦੇ ਬਜ਼ੁਰਗ ਦੱਸਦੇ ਹੁੰਦੇ ਸੀ, ਮੈਂ ਜਿਵੇਂ ਦੱਸ ਰਿਹਾ ਕਿ ਉਣੱਤਰ ਸਾਲ ਦੀ ਉਮਰ ਮੇਰੀ ਹੋ ਗਈ, ਜਿਹੜੇ ਉਸ ਵੇਲੇ ਬਜ਼ੁਰਗ ਬੈਠੇ ਹੁੰਦੇ ਸੀ, ਕਿਉਂਕਿ ਇੱਕ ਬਾਹਰ ਨਿੰਮ ਹੁੰਦਾ ਸੀ, ਵਿਹੜੇ 'ਚ ਲੋਕ ਬੈਠੇ, ਦੁਪਹਿਰ ਨੂੰ ਲੋਕਾਂ ਨੇ ਸੌਣਾ ਉੱਥੇ, ਬਜ਼ੁਰਗਾਂ ਨੇ ਜਾ ਕੇ ਮੰਜੇ ਡਾਹ ਕੇ। ਉਹ ਦੱਸਿਆ ਕਰਦੇ ਸੀ ਕਿ ਨਾਭਾ ਰਿਆਸਤ ਦਾ ਕਿਲ੍ਹਾ ਹੈ, ਕਿਉਂਕਿ ਇਹ ਪਿੰਡ ਨਾਭਾ ਰਿਆਸਤ ਦਾ ਸੀਗਾ, ਧਬਲਾਨ ਪਿੰਡ ਹੈ ਜੋ ਮੇਰੀ ਜਨਮ ਭੂਮੀ ਵੀ ਇਹ ਨਾਭਾ ਰਿਆਸਤ ਦਾ ਪਿੰਡ ਹੈ। ਔਰ ਇਹ ਨਾਭਾ ਰਿਆਸਤ ਦਾ ਅਸੀਂ ਜੋ ਦੱਸਦੇ ਸੀ ਬਜ਼ੁਰਗ ਸਾਨੂੰ ਕਿ ਹੱਦ ਦਾ ਕਿਲ੍ਹਾ ਸੀਗੇ, ਸਰਹੱਦ ਦਾ ਕਿਲ੍ਹਾ ਇਹ। ਤੇ ਦੂਸਰਾ ਕਈ ਵੀ ਇਹ ਵੀ ਕਹਿੰਦੇ ਸੀ ਕਿ ਸ਼ਿਕਾਰਗਾਹ ਹੈ ਮਹਾਰਾਜਾ ਨਾਭਾ ਦੀ।
ਮੈਂ ਹੀਰਾ ਸਿੰਘ ਹੋਰਾਂ।
ਹੀਰਾ ਸਿੰਘ ਜਾਂ ਉਸ ਤੋਂ ਬਾਅਦ ਦੇ ਜੋ ਰਾਜੇ ਹੋਏ, ਇਹ ਨਹੀਂ ਪਤਾ ਕਿਹੜੇ ਰਾਜਾ ਸਾਹਿਬ ਦਾ ਬਣਵਾਇਆ ਹੋਇਆ ਇਹ। ਇਹ ਜ਼ਰੂਰ ਕਹਿੰਦੇ ਸੀ ਨਾਭਾ ਰਿਆਸਤ ਦਾ ਕਿਲ੍ਹਾ ਹੈ ਤੇ ਨਾਭਾ ਰਿਆਸਤ ਦੇ ਮਹਾਰਾਜਾ ਦੀ ਸ਼ਿਕਾਰਗਾਹ ਵੀ ਹੈ। ਦੋ ਕੰਮ ਸੀਗੇ ਇਹਦੇ ਕਿ ਇੱਕ ਤਾਂ ਬਾਰਡਰ ਦੀ ਪ੍ਰੋਟੈਕਸ਼ਨ ਵਾਸਤੇ, ਸਰਹੱਦ ਵਾਸਤੇ, ਦੂਸਰਾ ਸ਼ਿਕਾਰਗਾਹ ਵਾਸਤੇ। ਕਦੀ ਕਦੀ ਮਹਾਰਾਜੇ ਨੇ ਸ਼ਿਕਾਰ ਖੇਡਣ, ਜਿਵੇਂ ਬਜ਼ੁਰਗ ਦੱਸਦੇ ਨੇ, ਆਉਣਾ ਤੇ ਇੱਥੇ ਠਹਿਰਾਓ ਕਰਨਾ, ਕਿਉਂਕਿ ਘੋੜਿਆਂ ਦੇ ਬੰਨਣ ਵਾਸਤੇ ਵੀ ਥੱਲੇ ਘੋੜਿਆਂ ਵਾਸਤੇ ਬਣਿਆ ਵਾ ਸੀ, ਅਹ ਦੇਖਿਆ ਸੀ ਅਸਤਬਲ ਟਾਈਪ।
ਤੇ ਸਾਡੇ ਨਾਲ ਬਾਬਾ ਮੇਜਰ ਕਾਦਰੀ ਜੀ ਵੀ ਜੁੜੇ ਨੇ, ਇਹ ਵੀ ਇਸੇ ਪਿੰਡ ਦੇ ਨੇ, ਇਹ ਵੀ ਅਹ, ਬਹਾਦਰ ਖਾਨ ਜੀ ਹੋਰਾਂ ਦੇ ਭਰਾ ਨੇ, ਇਹਨਾਂ ਦੇ ਨਾਲ ਵੀ ਗੱਲ ਕਰਨੀ ਚਾਹਾਂਗੇ। ਤੁਸੀਂ ਕਿਵੇਂ ਦੇਖਦੇ ਹੋ ਇਸ ਕਿਲ੍ਹੇ ਨੂੰ, ਜਿਵੇਂ ਇਸ ਕਿਲ੍ਹੇ ਦੀ ਜਿਹੜੀ ਹਾਲਤ ਆ ਹੁਣ ਖਸਤਾ ਹੋ ਚੁੱਕੀ ਆ, ਵੀ ਕੋਈ ਅਣਸੁਖਾਵੀ ਘਟਨਾ ਵੀ ਵਾਪਰ ਸਕਦੀ ਆ?
ਜ਼ਰੂਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਜਿਹੜੀ ਗੱਲ ਤੁਸੀਂ ਕਹੀ ਹੈ, ਇਸ ਗੱਲ ਨੂੰ ਅਸੀਂ ਕਈ ਵਾਰੀ ਇਕੱਠੇ ਹੋ ਕੇ ਕਰਦੇ ਵੀ ਹਾਂ ਵੀ ਸਾਡੀਆਂ ਸਰਕਾਰਾਂ ਨੂੰ ਇਹ ਪੁਰਾਣੇ ਵਿਰਾਸਤੀ ਜਿੰਨੇ ਵੀ ਕਿਲ੍ਹੇ ਨੇ ਜਾਂ ਕੋਈ ਵਿਰਾਸਤੀ ਹੋਰ ਚੀਜ਼ ਹੈ ਪਿੰਡਾਂ ਦੇ ਵਿੱਚ, ਇਹਨਾਂ ਵੱਲ ਗੌਰ ਕਰਨੀ ਚਾਹੀਦੀ ਹੈ। ਪਿੰਡਾਂ ਦੇ ਵਿੱਚ ਦੇਖਣ ਯੋਗ ਨੇ ਇਹ। ਕਈ ਨੇੜੇ ਤੇੜੇ ਪਿੰਡਾਂ 'ਚ ਦੇਖਦੇ ਹਾਂ ਕਿਲ੍ਹੇ ਬਿਲਕੁਲ ਤਬਾਹ ਕਰ ਦਿੱਤੇ ਗਏ ਨੇ, ਉੱਥੇ ਕੋਈ ਨਿਸ਼ਾਨੀ ਨਹੀਂ ਰਹੀ। ਸਾਡਾ ਕੋਈ ਨੇੜੇ ਤੇੜੇ ਦਾ ਰਿਸ਼ਤੇਦਾਰ, ਸਕਾ ਸੰਬੰਧੀ ਜਾਂ ਨੇੜੇ ਤੇੜੇ ਦੇ ਲੰਘਣ ਵਾਲਾ ਬਾਕਾਇਦਾ ਖੜ੍ਹ ਕੇ ਪੁੱਛਦਾ ਵੀ ਇਹ ਜਿਹੜੀ ਐਡੀ ਉੱਚੀ ਬਿਲਡਿੰਗ ਹੈ ਕਿਸ ਤਰ੍ਹਾਂ ਦੀ ਹੈ।
ਜਿਵੇਂ ਹੁਣ ਉਹਦੇ ਆਲੇ ਦੁਆਲੇ ਦਰਖਤ ਸੀਗੇ, ਉਹ ਦਰਖਤ ਪੜ- ਤੋਂ ਵੱਢ ਦਿੱਤੇ ਗਏ ਨੇ, ਵੀ ਉਹ ਜਿਵੇਂ ਹੁਣ ਦਰਖਤਾਂ ਨਾਲ ਹਿਲਜੁਲ ਵੀ ਹੋ ਸਕਦੀ ਹੈ ਕਿਲ੍ਹੇ ਦੇ ਵਿੱਚ।
ਹਾਂ ਜੀ, ਜ਼ਰੂਰ ਹੋ ਸਕਦੇ। ਉੱਪਰ ਬਹੁਤ ਬੜੇ ਬੜੇ ਬਰੋਟੇ ਪੈਦਾ ਹੋ ਰਹੇ ਨੇ, ਪਿੱਪਲ ਪੈਦਾ ਹੋ ਰਹੇ ਨੇ। ਕਈ ਵਾਰੀ ਨੇੜੇ ਦੇ ਆਂਢ ਗੁਆਂਢ ਨੂੰ ਉਹਨਾਂ ਦਾ ਖਤਰਾ ਹੀ ਰਹਿੰਦਾ ਵੀ ਕਿਤੇ ਬਿਲਡਿੰਗ ਗਿਰ ਨਾ ਜਾਵੇ ਹਨੇਰੀ ਦੇ ਵਿੱਚ। ਪਰ ਇਹ ਬਿਲਡਿੰਗ ਇੱਦਾਂ ਦੀ ਬਣੀ ਵੀ ਆ, ਸਲੋਪ ਹੈ, ਨੀਚੋਂ ਚੌੜੀ ਆ, ਉੱਪਰ ਨੂੰ ਜਾ ਕੇ ਸਲੋਪ ਹੁੰਦੀ ਆ, ਲੇਕਿਨ ਦੇਖਣ ਵਾਲੇ ਨੂੰ ਨਹੀਂ ਲੱਗਦੀ।
ਜਿਵੇਂ ਜੀ ਹੁਣ ਅਸੀਂ ਇਹ ਗੱਲ ਇਹਨਾਂ ਨੇ ਅਹ, ਕੀਤੀ ਆ ਵੀ ਜਿਵੇਂ ਉਹਦੀਆਂ ਜਿਹੜੀਆਂ ਥੱਲੋਂ ਦੀਵਾਰਾਂ ਨੇ, ਉਹ ਤਕਰੀਬਨ ਦੋ ਢਾਈ ਢਾਈ ਫੁੱਟ ਅੰਦਰ ਨੂੰ ਅਹ, ਥੱਲੋਂ ਧੱਸ ਚੁੱਕੀਆਂ ਨੇ ਜੀ, ਇੱਟਾਂ ਨਿਕਲ ਚੁੱਕੀਆਂ ਨੇ। ਪਰ ਉਹਦੇ ਤੇ ਜੇ ਥੋੜੀ ਬਹੁਤੀ ਸਰਕ ਮੌਜੂਦਾ ਸਰਕਾਰ ਵੀ ਜਾਂ ਅਹ, ਪਿੰਡ ਵੱਲੋਂ ਵੀ ਕੋਈ ਐਸਾ ਉਪਰਾਲਾ ਕੀਤਾ ਗਿਆ ਜਾਂ ਕਦਮ ਚੱਕਿਆ ਗਿਆ ਹੋਵੇ?
ਇਹ ਇਸ ਵੇਲੇ ਜੋ ਗੱਲ ਹੈ, ਇਹ ਪੁਰਾਤੱਤਵ ਵਿਭਾਗ ਦੇ ਅੰਡਰ ਹੈ। ਉਹਨਾਂ ਨੇ ਇਹਨਾਂ ਨੂੰ ਇਹਨੂੰ ਨਕਾਰਾ ਕਰਾਰ ਦਿੱਤਾ ਹੋਇਆ। ਉਸ ਤੋਂ ਬਾਅਦ ਇਹਦੀਆਂ ਇੱਥੇ ਸਕੂਲ ਦੀ ਵਰਤੋਂ ਇਹਦੀ ਬੰਦ ਕਰਤੀ ਸੀ, ਲੌਕ ਕਰਤਾ ਸੀਗਾ। ਇਹ ਗੱਲ ਸਹੀ ਹੈ ਕਿ ਸਾਈਡਾਂ ਤੋਂ ਖਰ ਕਰਕੇ ਦੁਬਾਰਾ ਖਰਾਬ ਹੋ ਰਹੀਆਂ ਨੇ ਕਈ ਜਗ੍ਹਾ ਤੋਂ, ਔਰ ਜਿਹੜੇ ਇਹਦੇ 'ਚ ਦਰਖਤ ਹੋ ਰਹੇ ਨੇ, ਦਰਖਤਾਂ ਦੀ ਗੱਲ ਕਰਦੇ ਹਾਂ, ਉਸ ਵੇਲੇ ਅੱਜ ਤੋਂ ਸੱਠ ਪੈਂਹਠ ਸਾਲ ਪਹਿਲਾਂ ਵੀ ਇਹ ਦਰਖਤ ਇੱਥੇ ਇਦਾਂ ਹੀ ਹੁੰਦੇ ਸੀ ਉਦੋਂ, ਪਰ ਜਦੋਂ ਸਕੂਲ ਲੱਗਦਾ ਸੀ ਉਦੋਂ ਸਾਲ ਛੇ ਮਹੀਨੇ ਬਾਅਦ ਉਹਨਾਂ ਨੂੰ ਕੱਟ ਦਿੱਤਾ ਜਾਂਦਾ ਸੀ। ਪਿੱਪਲ ਨੇ ਉਹਨਾਂ ਦੀਆਂ ਜੜ੍ਹਾਂ ਵਿੱਚ ਜਾਈ ਜਾਂਦੀਆਂ ਨੇ, ਖਤਰਨਾਕ ਹੀ ਹੁੰਦਾ ਇਹ। ਔਰ ਦੂਸਰੀ ਗੱਲ, ਮਤਲਬ ਅਗਰ ਅਸੀਂ ਦੇਖੀਏ ਹੋਰ ਸਟੇਟਾਂ ਦੇ ਵਿੱਚ, ਰਾਜਸਥਾਨ ਦੇ ਵਿੱਚ ਬਹੁਤ ਇਹ ਤੋਂ ਵੀ ਪੁਰਾਣੇ ਪੁਰਾਣੇ ਕਿਲ੍ਹੇ, ਜਾਂ ਪਟਿਆਲੇ ਦੇ ਵਿੱਚ ਵੀ ਸਾਡੇ, ਜਾਂ ਹੋਰ ਜਗ੍ਹਾ ਵੀ ਦੇਖੀਏ ਪੁਰਾਣੇ ਪੁਰਾਣੀਆਂ ਇਮਾਰਤਾਂ ਖੜੀਆਂ ਨੇ। ਅਗਰ ਇਹਦੀ ਸਾਂਭ ਸੰਭਾਲ ਹੋ ਜੇ, ਮੇਰੇ ਆਪਣੀ ਸੋਚ ਦੇ ਮੁਤਾਬਕ ਇਹਨੂੰ ਹਾਲੇ ਇੰਨਾ ਕੁਝ ਹੋਇਆ ਨਹੀਂ, ਇੰਨਾ ਖਰਾਬ ਨਹੀਂ ਹੋਇਆ। ਅਗਰ ਪੁਰਾਤੱਤਵ ਵਿਭਾਗ, ਸਰਕਾਰ ਇਸ ਤੇ ਗੌਰ ਕਰੇ, ਇਹ ਇੱਕ ਬਹੁਤ ਵਧੀਆ, ਮਤਲਬ ਇੱਕ ਸੈਲਾਨੀਆਂ ਦੇ ਆਉਣ ਜਾਣ ਵਾਸਤੇ ਇੱਕ ਦੇਖਣ ਯੋਗ ਜਗ੍ਹਾ ਬਣ ਸਕਦੀ ਹੈ, ਅਗਰ ਇਹਨੂੰ ਪੁਰਾਣੀ ਸਥਿਤੀ ਦੇ ਵਿੱਚ ਲਿਆਂਦਾ ਜਾਵੇ। ਉਸ ਤਰ੍ਹਾਂ ਦੇ ਹੀ ਇਹਦੇ ਸਾਰੇ, ਜਿਵੇਂ ਮੈਂ ਕਹਿੰਦਾ ਵੀ ਰੰਗਦਾਰ ਸ਼ੀਸ਼ੇ ਲੱਗਣ, ਸਾਰਾ ਕੁਝ ਰੈਨੋਵੇਟ ਹੋਵੇ, ਸਾਰਾ ਕਲੀ ਕੁਚੀ ਹੋਵੇ, ਬੜੀ ਸੋਹਣੀ ਬਿਲਡਿੰਗ ਲੱਗਦੀ ਸੀ। ਪਹਿਲਾਂ ਵੀ ਲੋਕ ਦੇਖਣ ਆਉਂਦੇ ਹੁੰਦੇ ਸੀ ਸਾਡੇ ਟਾਈਮ ਇਹਨੂੰ, ਕਈ ਵਾਰੀ ਕੋਈ ਰਿਸ਼ਤੇ ਰਿਸ਼ਤੇਦਾਰ ਆਉਣਾ, ਉਹਨਾਂ ਨੇ ਘੁੰਮ ਕੇ ਦੇਖਣਾ ਹੈ। ਸੋ ਇਹਨੂੰ ਹੁਣ ਵੀ ਉਸ ਤਰ੍ਹਾਂ ਰੈਨੋਵੇਟ ਕੀਤਾ ਜਾ ਸਕਦਾ। ਇਹ ਇੱਕ ਸਾਡੇ ਪਿੰਡ ਦੀ ਨਿਸ਼ਾਨੀ ਵੀ ਹੈਗੀ ਆ, ਸਾਡੇ ਪਿੰਡ ਦੀ ਆਨ ਬਾਨ ਸ਼ਾਨ ਹੈ ਇਹ ਕਿਲ੍ਹਾ। ਔਰ ਜੁੜੀਆਂ ਹੋਈਆਂ ਯਾਦਾਂ ਨੇ, ਸਾਤੋਂ ਵੱਡਿਆਂ ਦੀਆਂ ਵੀ ਜੁੜੀਆਂ ਹੋਈਆਂ ਨੇ, ਔਰ ਅਸੀਂ ਕਹਿੰਦੇ ਹਾਂ ਵੀ ਸਾਡੇ ਪਿੰਡ ਦੀ ਸ਼ਾਨ ਇਸ ਤਰ੍ਹਾਂ ਹੀ ਬਣੀ ਰਹੇ ਤੇ ਸਰਕਾਰ ਇਹਨੂੰ ਸੰਭਾਲੇ, ਸੰਭਾਲ ਕਰਕੇ ਇਹਨੂੰ ਰੈਨੋਵੇਟ ਕਰਕੇ ਇਹਨੂੰ ਠੀਕ ਕਰੇ ਸਾਰਾ ਕੁਝ, ਔਰ ਇੱਥੇ ਆਉਣ ਜਾਣ ਵਾਲੇ ਇੱਕ ਸੈਲਾਨੀਆਂ ਵਾਸਤੇ ਇੱਕ ਸੈਰਗਾਹ ਬਣ ਸਕਦੀ ਹੈ।
ਬਹੁਤ ਸਾਰੀਆਂ ਯਾਦਾਂ ਜਿਹੜੀਆਂ ਉਹ ਜੁੜੀਆਂ ਬਹੁਤ ਬਹੁਤ ਧੰਨਵਾਦ ਸ੍ਰੀ ਬਹਾਦਰ ਖਾਨ ਜੀ, ਬਾਬਾ ਮੇਜਰ ਜੀ ਹੋਰਾਂ ਦਾ, ਤੇ ਜਿਨ੍ਹਾਂ ਨੇ ਸਾਨੂੰ ਬਹੁਤ ਸਮਾਂ ਦਿੱਤਾ, ਇਸ ਕਿਲ੍ਹੇ ਬਾਰੇ ਸਾਨੂੰ ਜਾਣਕਾਰੀ ਦਿੱਤੀ। ਹੋਰ ਵੀ ਦੇਖਦੇ ਹਾਂ ਪਿੰਡ ਦੇ ਵਿੱਚ ਕੁਝ ਐਸੇ ਸਾਨੂੰ ਸਰੋਤ ਮਿਲ ਜਾਣ ਤਾਂ ਤੁਹਾਡੇ ਨਾਲ ਪੰਜਾਬ ਅਪਡੇਟ ਚੈਨਲ ਤੇ ਅਸੀਂ ਸਾਂਝੇ ਕਰਦੇ ਰਵਾਂਗੇ। ਹੁਣ ਲਈ ਧੰਨਵਾਦ।